ਦੇਰ ਰਾਤ ਭਾਰਤ ਵੱਲੋਂ ਪਾਕਿਸਤਾਨ 'ਚ ਕੀਤੇ ਗਏ ਹਮਲੇ ਦੇ ਤਹਿਤ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ। ਅਗਲੇ ਹੁਕਮਾਂ ਤੱਕ ਇਹ ਅੱਡਾ ਬੰਦ ਰਹੇਗਾ, ਜਦੋਂ ਕਿ ਇੱਥੇ ਪਹੁੰਚਣ ਵਾਲੀਆਂ ਉਡਾਨਾਂ, ਜਿਨ੍ਹਾਂ 'ਚ ਦੋਹਾ 'ਚ ਕਰੀਬ 1 ਵਜੇ ਪਹੁੰਚਣ ਵਾਲੀ ਕਤਰ ਏਅਰਵੇਜ਼ ਦੀ ਉਡਾਨ, ਜੋ ਕਤਰ ਦੋਹਾ ਤੋਂ ਕਰੀਬ 1:30 ਵਜੇ ਆਉਂਦੀ ਹੈ, ਉਸ ਨੂੰ ਇੱਥੇ ਮੋੜ ਦਿੱਤਾ ਗਿਆ। ਦੂਜੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਹਵਾਈ ਅੱਡੇ ਤੇ ਜੋ ਯਾਤਰੀ ਪਹੁੰਚੇ ਸਨ, ਜਿਨ੍ਹਾਂ ਦਾ ਇਮੀਗ੍ਰੇਸ਼ਨ ਹੋਇਆ ਸੀ, ਉਹਨਾਂ ਦੇ ਇਮੀਗ੍ਰੇਸ਼ਨ ਹੋਣ ਦੇ ਬਾਵਜੂਦ ਵਾਪਸ ਘਰਾਂ ਨੂੰ ਭੇਜ ਦਿੱਤਾ ਗਿਆ ਹੈ ਤੇ ਇੱਥੇ ਆਉਣ ਵਾਲੇ ਕਿਸੇ ਵੀ ਯਾਤਰੀ ਨੂੰ ਹਵਾਈ ਅੱਡੇ ਦੇ ਅੰਦਰ ਪ੍ਰਵੇਸ਼ ਦੀ ਇਜਾਜ਼ਤ ਨਹੀਂ ਹੈ, ਜਦੋਂ ਕਿ ਪੁਲਿਸ ਪ੍ਰਸ਼ਾਸਨ ਤੇ ਹਵਾਈ ਅੱਡੇ ਦੀ ਸੁਰੱਖਿਆ ਫੋਰਸ IS Punjab ਵੱਲੋਂ ਸਖਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਅਧਿਕਾਰੀ ਵਨੀਲਾ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ ਹੈ। 22 ਹਵਾਈ ਉਡਾਨਾਂ ਰੱਦ ਕੀਤੀਆਂ ਗਈਆਂ ਨੇ ਤੇ ਹੋਰ ਹਵਾਈ ਅੱਡਿਆਂ ਵੱਲ ਇਹਨਾਂ ਨੂੰ ਮੋੜਿਆ ਗਿਆ।
ਇਹ ਜੀ ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ 22 ਫਲਾਈਟ ਸੀ, ਉਹ 22 ਫਲਾਈਟ ਸਾਰਾ ਕੈਂਸਲ ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਗਈ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।
ਦੇਰ ਰਾਤ ਭਾਰਤ ਵੱਲੋਂ ਪਾਕਿਸਤਾਨ 'ਚ ਕੀਤੇ ਗਏ ਹਮਲੇ ਦੇ ਤਹਿਤ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ। ਅਗਲੇ ਹੁਕਮਾਂ ਤੱਕ ਇਹ ਅੱਡਾ ਬੰਦ ਰਹੇਗਾ, ਜਦੋਂ ਕਿ ਇੱਥੇ ਪਹੁੰਚਣ ਵਾਲੀਆਂ ਉਡਾਨਾਂ, ਜਿਨ੍ਹਾਂ 'ਚ ਦੋਹਾ 'ਚ ਕਰੀਬ 1 ਵਜੇ ਪਹੁੰਚਣ ਵਾਲੀ ਕਤਰ ਏਅਰਵੇਜ਼ ਦੀ ਉਡਾਨ, ਜੋ ਕਤਰ ਦੋਹਾ ਤੋਂ ਕਰੀਬ 1:30 ਵਜੇ ਆਉਂਦੀ ਹੈ, ਉਸ ਨੂੰ ਇੱਥੇ ਮੋੜ ਦਿੱਤਾ ਗਿਆ। ਦੂਜੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਹਵਾਈ ਅੱਡੇ ਤੇ ਜੋ ਯਾਤਰੀ ਪਹੁੰਚੇ ਸਨ, ਜਿਨ੍ਹਾਂ ਦਾ ਇਮੀਗ੍ਰੇਸ਼ਨ ਹੋਇਆ ਸੀ, ਉਹਨਾਂ ਦੇ ਇਮੀਗ੍ਰੇਸ਼ਨ ਹੋਣ ਦੇ ਬਾਵਜੂਦ ਵਾਪਸ ਘਰਾਂ ਨੂੰ ਭੇਜ ਦਿੱਤਾ ਗਿਆ ਹੈ ਤੇ ਇੱਥੇ ਆਉਣ ਵਾਲੇ ਕਿਸੇ ਵੀ ਯਾਤਰੀ ਨੂੰ ਹਵਾਈ ਅੱਡੇ ਦੇ ਅੰਦਰ ਪ੍ਰਵੇਸ਼ ਦੀ ਇਜਾਜ਼ਤ ਨਹੀਂ ਹੈ, ਜਦੋਂ ਕਿ ਪੁਲਿਸ ਪ੍ਰਸ਼ਾਸਨ ਤੇ ਹਵਾਈ ਅੱਡੇ ਦੀ ਸੁਰੱਖਿਆ ਫੋਰਸ IS Punjab ਵੱਲੋਂ ਸਖਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਅਧਿਕਾਰੀ ਵਨੀਲਾ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ ਹੈ। 22 ਹਵਾਈ ਉਡਾਨਾਂ ਰੱਦ ਕੀਤੀਆਂ ਗਈਆਂ ਨੇ ਤੇ ਹੋਰ ਹਵਾਈ ਅੱਡਿਆਂ ਵੱਲ ਇਹਨਾਂ ਨੂੰ ਮੋੜਿਆ ਗਿਆ।
ਇਹ ਜੀ ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ 22 ਫਲਾਈਟ ਸੀ, ਉਹ 22 ਫਲਾਈਟ ਸਾਰਾ ਕੈਂਸਲ ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਗਈ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।
ਦੇਰ ਰਾਤ ਭਾਰਤ ਵੱਲੋਂ ਪਾਕਿਸਤਾਨ 'ਚ ਕੀਤੇ ਗਏ ਹਮਲੇ ਦੇ ਤਹਿਤ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਜੀ ਕੌਮਾਂਤਰੀ ਹਵਾਈ ਅੱਡੇ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ। ਅਗਲੇ ਹੁਕਮਾਂ ਤੱਕ ਇਹ ਅੱਡਾ ਬੰਦ ਰਹੇਗਾ, ਜਦੋਂ ਕਿ ਇੱਥੇ ਪਹੁੰਚਣ ਵਾਲੀਆਂ ਉਡਾਨਾਂ, ਜਿਨ੍ਹਾਂ 'ਚ ਦੋਹਾ 'ਚ ਕਰੀਬ 1 ਵਜੇ ਪਹੁੰਚਣ ਵਾਲੀ ਕਤਰ ਏਅਰਵੇਜ਼ ਦੀ ਉਡਾਨ, ਜੋ ਕਤਰ ਦੋਹਾ ਤੋਂ ਕਰੀਬ 1:30 ਵਜੇ ਆਉਂਦੀ ਹੈ, ਉਸ ਨੂੰ ਇੱਥੇ ਮੋੜ ਦਿੱਤਾ ਗਿਆ। ਦੂਜੀਆਂ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਹਵਾਈ ਅੱਡੇ ਤੇ ਜੋ ਯਾਤਰੀ ਪਹੁੰਚੇ ਸਨ, ਜਿਨ੍ਹਾਂ ਦਾ ਇਮੀਗ੍ਰੇਸ਼ਨ ਹੋਇਆ ਸੀ, ਉਹਨਾਂ ਦੇ ਇਮੀਗ੍ਰੇਸ਼ਨ ਹੋਣ ਦੇ ਬਾਵਜੂਦ ਵਾਪਸ ਘਰਾਂ ਨੂੰ ਭੇਜ ਦਿੱਤਾ ਗਿਆ ਹੈ ਤੇ ਇੱਥੇ ਆਉਣ ਵਾਲੇ ਕਿਸੇ ਵੀ ਯਾਤਰੀ ਨੂੰ ਹਵਾਈ ਅੱਡੇ ਦੇ ਅੰਦਰ ਪ੍ਰਵੇਸ਼ ਦੀ ਇਜਾਜ਼ਤ ਨਹੀਂ ਹੈ, ਜਦੋਂ ਕਿ ਪੁਲਿਸ ਪ੍ਰਸ਼ਾਸਨ ਤੇ ਹਵਾਈ ਅੱਡੇ ਦੀ ਸੁਰੱਖਿਆ ਫੋਰਸ IS Punjab ਵੱਲੋਂ ਸਖਤ ਪੁਖਤਾ ਪ੍ਰਬੰਧ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਅਧਿਕਾਰੀ ਵਨੀਲਾ ਨੇ ਦੱਸਿਆ ਹੈ ਕਿ ਅੰਮ੍ਰਿਤਸਰ ਹਵਾਈ ਅੱਡੇ ਨੂੰ ਬੰਦ ਕਰ ਦਿੱਤਾ ਗਿਆ। 22 ਹਵਾਈ ਉਡਾਨਾਂ ਰੱਦ ਕੀਤੀਆਂ ਗਈਆਂ ਨੇ ਤੇ ਹੋਰ ਹਵਾਈ ਅੱਡਿਆਂ ਵੱਲ ਇਹਨਾਂ ਨੂੰ ਮੋੜਿਆ ਗਿਆ।
ਇਹ ਜੀ ਸਾਰਾ ਬੰਦ ਹੋ ਚੁੱਕੀ ਹੈ। ਸਾਰਾ ਕੁੱਲ 22 ਫਲਾਈਟ ਸੀ, ਉਹ 22 ਫਲਾਈਟ ਸਾਰਾ ਕੈਂਸਲ ਹੋ ਚੁੱਕੀ ਹੈ। ਸਾਰੇ ਯਾਤਰੀਆਂ ਨੂੰ ਵੀ ਮੈਸੇਜ ਵੀ ਪਹੁੰਚ ਚੁੱਕੀ ਹੈ ਏਅਰਲਾਈਨਸ ਤੋਂ ਕਿ ਅਗਲੇਰੀ ਇਨਫੋਰਮੇਸ਼ਨ ਤੱਕ ਸਾਰਾ ਫਲਾਈਟਸ ਬੰਦ ਰਹੇਗਾ।